ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਵੀ ਅਸੀਂ ਪਾਠ ਕਰਨ ਦੇ ਲਈ, ਨਾਮ ਜਪਣ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ, ਕਿਉਂਕਿ ਕਹਿੰਦੇ ਸਾਡੇ ਕੰਮ ਧੰਦੇ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦੀਆਂ ਨੇ, ਜਿਨ੍ਹਾਂ ਕਾਰਨ ਅਸੀਂ ਪਾਠ ਕਰਨ ਦੇ ਲਈ, ਨਾਮ ਜਪਣ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਉਹਨਾਂ ਨੂੰ ਬਹੁਤ ਪਿਆਰੀ, ਬਹੁਤ ਸੌਖੀ ਜੁਗਤੀ ਦੱਸਦੇ ਆ। ਮਹਾਂਪੁਰਖ ਜੀ ਕਹਿੰਦੇ ਵੀ ਭਾਈ ਜੇਕਰ ਤੁਸੀਂ ਚੌਂਕੜਾ ਮਾਰ ਕੇ ਪਾਠ ਨਹੀਂ ਕਰ ਪਾਉਂਦੇ, ਨਾਮ ਨਹੀਂ ਜਪ ਪਾਉਂਦੇ, ਤਾਂ ਤੁਸੀਂ ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਇੱਥੋਂ ਤੀਕਰ ਕਿ ਆਪਣੇ ਕੰਮ ਧੰਦੇ ਕਰਦਿਆਂ ਹੋਇਆਂ ਇਹ ਚਾਰ ਅੱਖਰਾਂ ਦਾ ਜਾਪ ਕਰ ਲਿਆ ਕਰੋ। ਇਹ ਚਾਰ ਅੱਖਰਾਂ ਦਾ ਜਾਪ ਤੁਹਾਡੀ ਜ਼ਿੰਦਗੀ ਬਦਲ ਦੇਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਮਨੁੱਖਾਂ ਦੇ ਉੱਤੇ ਬਹੁਤ ਕਿਰਪਾ ਕਰਦੇ ਨੇ ਜੋ ਮਨੁੱਖ ਇਹ ਚਾਰ ਅੱਖਰਾਂ ਦਾ ਜਾਪ ਕਰਦੇ ਆ। ਮਹਾਂਪੁਰਖ ਜੀ ਕਹਿੰਦੇ ਵੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਕਿ ਆਪਣੇ ਕੰਮ ਧੰਦੇ ਛੱਡ ਕੇ, ਆਪਣੀਆਂ ਜ਼ਿੰਮੇਵਾਰੀਆਂ ਛੱਡ ਕੇ ਭਗਤੀ ਕਰੋ। ਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਾਂ ਸਾਨੂੰ ਕੰਮਕਾਰ ਕਰਦਿਆਂ ਹੋਇਆਂ, ਆਪਣੀਆਂ ਪਰਿਵਾਰਕ ਸੰਸਾਰਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਨਾਮ ਜਪਣਾ ਸਿਖਾਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਭ ਤੋਂ ਪਹਿਲਾਂ ਕਿਰਤ ਕਰਨ ਨੂੰ ਕਿਹਾ ਹੈ, ਕਿਰਤ ਨੂੰ ਮੁੱਖ ਰੱਖਿਆ ਹੈ ਕਿ ਬੰਦਿਆ ਪਹਿਲਾਂ ਕਿਰਤ ਕਰ, ਜੋ ਵੀ ਤੇਰੀਆਂ ਆਪਣੇ ਪ੍ਰਤੀ, ਆਪਣੇ ਪਰਿਵਾਰ ਦੇ ਪ੍ਰਤੀ, ਆਪਣੇ ਬੱਚਿਆਂ ਦੇ ਪ੍ਰਤੀ ਜ਼ਿੰਮੇਵਾਰੀਆਂ ਨੇ ਨਾ, ਪਹਿਲਾਂ ਤੂੰ ਉਹ ਨਿਭਾ, ਤਾਂ ਹੀ ਤੇਰਾ ਜਪਿਆ ਹੋਇਆ ਪ੍ਰਵਾਨ ਹੋਵੇਗਾ। ਜੇਕਰ ਕੋਈ ਮਨੁੱਖ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ ਨਾਮ ਜਪੇ, ਮਤਲਬ ਸਿਰਫ ਨਾਮ ਹੀ ਜਪਦਾ ਰਵੇ, ਜੋ ਵੀ ਉਹਦੀਆਂ ਜ਼ਿੰਮੇਵਾਰੀਆਂ ਨੇ ਉਹ ਨਾ ਨਿਭਾਵੇ, ਮਤਲਬ ਆਪਣੇ ਪ੍ਰਤੀ, ਆਪਣੇ ਪਰਿਵਾਰ ਦੇ ਪ੍ਰਤੀ ਧਿਆਨ ਨਾ ਦੇਵੇ, ਤਾਂ ਵੀ ਉਹਦਾ ਜਪਿਆ ਹੋਇਆ ਪ੍ਰਵਾਨ ਨਹੀਂ ਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਨਾਮ ਜਪਣਾ ਸਿਖਾਇਆ ਹੈ ਕਿ ਆਪਣੇ ਕੰਮ ਧੰਦੇ ਵੀ ਕਰੋ, ਆਪਣੇ ਕਾਰੋਬਾਰ ਨੂੰ ਵੀ ਵੇਖੋ ਤੇ ਨਾਲ ਨਾਲ ਨਾਮ ਵੀ ਜਪੋ। ਨਾਮ ਤੋਂ ਬਿਨਾਂ ਮੁਕਤੀ ਨਹੀਂ ਆ, ਨਾਮ ਤਾਂ ਜਪਣਾ ਪੈਣਾ ਹੈ। ਸੋ ਇਸ ਕਰਕੇ ਸਾਨੂੰ ਵਾਰ-ਵਾਰ ਇਹੋ ਗੱਲ ਸਮਝਾਈ ਜਾਂਦੀ ਵੀ ਸਵੇਰੇ ਉੱਠਦਿਆਂ ਸਾਰ ਆਪਣੇ ਦਿਨ ਦੀ ਸ਼ੁਰੂਆਤ ਨਾਮ ਤੋਂ ਕਰੋ, ਭਜਨ ਬੰਦਗੀ ਤੋਂ ਕਰੋ, ਗੁਰੂ ਦੇ ਗਿਆਨ ਤੋਂ ਕਰੋ। ਕਿਉਂਕਿ ਜਦੋਂ ਆਪਾਂ ਸਵੇਰੇ ਉੱਠਦਿਆਂ ਸਾਰ ਨਾਮ ਜਪਦੇ ਹਾਂ ਤਾਂ ਸਾਡਾ ਹੀ ਮਨ ਸ਼ਾਂਤ ਹੁੰਦਾ ਏ। ਸਾਡੇ ਜਪਣ ਜਾਂ ਨਾ ਜਪਣ ਦੇ ਨਾਲ ਉਹ ਵਾਹਿਗੁਰੂ ਜੀ ਨੂੰ ਕੋਈ ਫਰਕ ਨਹੀਂ ਪੈਂਦਾ, ਫਰਕ ਪੈਂਦਾ ਹੈ ਸਾਨੂੰ। ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਆ, ਆਪਣੇ ਗੁਰੂ ਦਾ ਗਿਆਨ ਹਾਸਲ ਕਰਦੇ ਆ, ਉਹਨਾਂ ਦਾ ਮਨ ਸ਼ਾਂਤ ਰਹਿੰਦਾ ਹੈ, ਉਹਨਾਂ ਦਾ ਮਨ ਦਿਨੋਂ ਦਿਨ ਮਜ਼ਬੂਤ ਹੁੰਦਾ ਹੈ। ਪਰ ਜਿਹੜੇ ਆਪਣੇ ਗੁਰੂ ਤੋਂ, ਗੁਰੂ ਦੇ ਗਿਆਨ ਤੋਂ ਦੂਰ ਆ, ਉਹਨਾਂ ਦਾ ਮਨ ਹਰ ਵੇਲੇ ਕਾਹਲਾ ਪਿਆ ਰਹਿੰਦਾ ਹੈ। ਮਨ ਕਈ ਤਰ੍ਹਾਂ ਦੇ ਵਿਸ਼ੇ ਵਿਕਾਰਾਂ ਦੇ ਵਿੱਚ ਜਕੜਿਆ ਰਹਿੰਦਾ ਹੈ, ਔਗਣਾਂ ਦੇ ਨਾਲ ਭਰ ਜਾਂਦਾ ਹੈ। ਸੋ ਨਾਮ ਜਪਣਾ ਸਾਡੇ ਲਈ ਜ਼ਰੂਰੀ ਆ, ਜਪਾਂਗੇ ਤਾਂ ਸੌਖੇ ਹੁੰਦੇ ਜਾਵਾਂਗੇ। ਸੋ ਪਹਿਲੀ ਕੋਸ਼ਿਸ਼ ਤਾਂ ਸਾਡੀ ਇਹ ਹੋਵੇ ਕਿ ਸਵੇਰੇ ਉੱਠਦਿਆਂ ਸਾਰ ਭਾਵੇਂ 5 ਮਿੰਟ ਕੱਢ ਲਓ, 10 ਮਿੰਟ ਕੱਢ ਲਓ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲਈ ਸਮਾਂ ਜ਼ਰੂਰ ਕੱਢੋ। ਭਾਵੇਂ ਤੁਸੀਂ ਸਵੇਰੇ ਉੱਠਦਿਆਂ ਸਾਰ 5-10 ਮਿੰਟ ਗੁਰਮੰਤਰ, ਮੂਲ ਮੰਤਰ ਜਾਂ ਫਿਰ ਇੱਕ ਪਾਠ ਜਪਜੀ ਸਾਹਿਬ ਜੀ ਦਾ ਕਰ ਲਿਆ ਕਰੋ। ਪਰ ਜੇਕਰ ਸੰਗਤ ਜੀ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਕੋਲ ਬੈਠ ਕੇ ਨਾਮ ਜਪਣ ਦੇ ਲਈ ਬਿਲਕੁਲ ਵੀ ਸਮਾਂ ਨਹੀਂ ਆ, ਤਾਂ ਫਿਰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਵੀ ਭਾਈ ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਇੱਥੋਂ ਤੀਕਰ ਕਿ ਆਪਣੇ ਕੰਮ ਧੰਦੇ ਕਰਦਿਆਂ ਹੋਇਆਂ ਹੀ ਇੰਨਾ ਕਹਿ ਦਿਆ ਕਰੋ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ। ਇਹ 4 ਅੱਖਰ ਬੋਲਦੇ ਰਿਹਾ ਕਰੋ, ਕਿਉਂਕਿ ਸੰਗਤ ਜੀ ਉਹ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਅਤੇ ਹਰ ਵੇਲੇ ਦੇ ਰਹੇ ਆ। ਆਪਾਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਗਿਣਤੀ ਮਿਣਤੀ ਨਹੀਂ ਕਰ ਸਕਦੇ, ਕੋਈ ਅੰਦਾਜ਼ਾ ਨਹੀਂ ਲਗਾ ਸਕਦੇ, ਬਸ ਸਿਰਫ ਇੱਕ ਸ਼ੁਕਰਾਨਾ ਕਰ ਸਕਦੇ ਹਾਂ। ਤੇ ਸੱਚ ਕਰਕੇ ਜਾਣਿਓ, ਜਿੰਨਾ ਹੀ ਆਪਾਂ ਵਾਹਿਗੁਰੂ ਜੀ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਉਹਨਾਂ ਦੀ ਕਿਰਪਾ ਸਾਡੇ ਤੇ ਓਨੀ ਹੀ ਵੱਧਦੀ ਜਾਂਦੀ ਆ। ਪੂਰੀ ਫਿਰ ਕੁਦਰਤ, ਪੂਰੀ ਕਾਇਨਾਤ ਉਸ ਮਨੁੱਖ ਤੇ ਮਿਹਰਬਾਨ ਹੁੰਦੀ ਆ, ਉਹਦੇ ਕੰਮ ਧੰਦੇ ਕਰਨੇ ਆਸਾਨ ਹੋ ਜਾਂਦੇ ਆ। ਪਤਾ ਹੀ ਨਹੀਂ ਲੱਗਦਾ ਕਿ ਵਾਹਿਗੁਰੂ ਜੀ ਦੇ ਵੱਲੋਂ ਇੰਨੀ ਕਿਰਪਾ ਹੁੰਦੀ ਆ, ਉਸ ਮਨੁੱਖ ਦੇ ਅੰਦਰ ਇੰਨੀ ਪਾਵਰ ਆ ਜਾਂਦੀ ਆ ਕਿ ਔਖੇ ਤੋਂ ਔਖੇ ਕੰਮ ਵੀ ਉਹ ਆਸਾਨੀ ਦੇ ਨਾਲ ਕਰ ਪਾਉਂਦਾ ਹੈ। ਵਾਹਿਗੁਰੂ ਜੀ ਦੇ ਕੀਤੇ ਹੋਏ ਸ਼ੁਕਰਾਨੇ ਦੇ ਵਿੱਚ ਇੰਨੀ ਤਾਕਤ ਆ। ਸ਼ੁਕਰਾਨਾ ਕਰਨ ਵਾਲੇ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਆ, ਉਹਨਾਂ ਦੇ ਅੰਦਰ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਖਤਮ ਹੋ ਜਾਂਦੇ ਆ। ਸੋ ਜੇਕਰ ਤੁਸੀਂ ਬੈਠ ਕੇ ਭਜਨ ਬੰਦਗੀ ਨਹੀਂ ਕਰ ਪਾਉਂਦੇ ਤਾਂ ਤੁਰਦਿਆਂ ਫਿਰਦਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਸ਼ੁਕਰਾਨਾ ਕਰਨਾ ਵੀ ਵਾਹਿਗੁਰੂ ਜੀ ਦੀ ਯਾਦ ਆ। ਮਹਾਂਪੁਰਖ ਜੀ ਕਹਿੰਦੇ ਜਿਵੇਂ ਦੁਨਿਆਵੀ ਮਾਪੇ ਆਪਣਾ ਜੋ ਵੀ ਖੱਟਿਆ ਕਮਾਇਆ ਹੁੰਦਾ ਸਭ ਕੁਝ ਆਪਣੇ ਬੱਚੇ ਦੇ ਨਾਂ ਲਗਵਾ ਦਿੰਦੇ ਆ, ਪਰ ਜੇਕਰ ਉਹੀ ਬੱਚਾ ਅੱਗੇ ਚੱਲ ਕੇ ਇਹ ਆਖੇ ਕਿ ਮੇਰੇ ਕੋਲ ਮਾਪਿਆਂ ਦੇ ਲਈ ਸਮਾਂ ਹੀ ਨਹੀਂ ਆ, ਉਹ ਉਹਨਾਂ ਨੂੰ ਚੰਗੀ ਤਰ੍ਹਾਂ ਬੁਲਾਵੇ ਹੀ ਨਾ, ਉਹਨਾਂ ਦੇ ਕੋਲ ਬੈਠੇ ਹੀ ਨਾ, ਇਹ ਕਵੇ ਕਿ ਮੇਰੇ ਕੋਲ ਸਮਾਂ ਨਹੀਂ ਆ, ਤਾਂ ਫਿਰ ਮਾਪਿਆਂ ਦੇ ਦਿਲ ਨੂੰ ਕਿੰਨਾ ਦੁੱਖ ਹੁੰਦਾ ਹੈ। ਮਾਪੇ ਕਹਿੰਦੇ ਵੀ ਅਸੀਂ ਤਾਂ ਸਭ ਕੁਝ ਇਹਦੇ ਨਾਂ ਕਰਵਾ ਦਿੱਤਾ, ਆਪਣੇ ਕੋਲ ਕੁਝ ਵੀ ਨਹੀਂ ਰੱਖਿਆ, ਸਭ ਕੁਝ ਆਪਣਾ ਇਹਨੂੰ ਦੇ ਦਿੱਤਾ ਤੇ ਇਹ ਸਾਨੂੰ ਆਪਣਾ ਸਮਾਂ ਨਹੀਂ ਦੇ ਸਕਦਾ, ਇਹ ਸਿਰਫ 2 ਮਿੰਟ ਸਾਡੇ ਕੋਲ ਨਹੀਂ ਬੈਠ ਸਕਦਾ। ਤਾਂ ਫਿਰ ਮਾਪਿਆਂ ਦਾ ਦਿਲ ਬਹੁਤ ਜ਼ਿਆਦਾ ਰੋਂਦਾ ਏ। ਮਾਪੇ ਕਦੇ ਵੀ ਆਪਣੇ ਬੱਚੇ ਨੂੰ ਬਦ ਅਸੀਸ ਨਹੀਂ ਦਿੰਦੇ, ਬਦ ਦੁਆ ਨਹੀਂ ਦਿੰਦੇ, ਪਰ ਜਦੋਂ ਕਿਸੇ ਵੀ ਮਾਪਿਆਂ ਦੀ ਅੰਦਰੋਂ ਆਂਦਰਾਂ ਰੋਂਦੀਆਂ ਨੇ, ਦਿਲ ਦੁਖੀ ਹੁੰਦਾ ਏ, ਤਾਂ ਫਿਰ ਸਾਡੇ ਤੇ ਕੁਦਰਤ, ਇਹ ਕਾਇਨਾਤ ਉਲਟ ਹੋ ਜਾਂਦੀ ਆ, ਸਾਡੇ ਖਿਲਾਫ ਹੋ ਜਾਂਦੀ ਆ। ਪਰ ਜਿਹੜਾ ਬੱਚਾ ਆਪਣੇ ਮਾਂ ਪਿਓ ਦੇ ਕਹਿਣੇ ਦੇ ਵਿੱਚ ਚੱਲੇ, ਮਾਂ ਪਿਓ ਦੇ ਲਈ ਸਮਾਂ ਕੱਢੇ, ਉਹਨਾਂ ਦਾ ਹਾਲ ਚਾਲ ਪੁੱਛੇ, ਉਹਨਾਂ ਦੀ ਸੇਵਾ ਕਰੇ, ਉਹਦੇ ਉੱਤੇ ਮਾਪੇ ਖੁਸ਼ ਹੁੰਦੇ ਆ, ਉਹਨਾਂ ਦੀਆਂ ਆਂਦਰਾਂ ਠੰਡੀਆਂ ਰਹਿੰਦੀਆਂ ਤੇ ਫਿਰ ਪੂਰੀ ਕੁਦਰਤ ਕਾਇਨਾਤ, ਉਹ ਪਰਮ ਪਿਤਾ ਪਰਮਾਤਮਾ ਵੀ ਸਾਡੇ ਤੇ ਖੁਸ਼ ਰਹਿੰਦੇ ਆ। ਬਸ ਉਸੇ ਤਰ੍ਹਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਅਸਲ ਮਾਤਾ ਪਿਤਾ ਏ, ਉਹਨਾਂ ਨੇ ਵੀ ਸਾਡੇ ਤੋਂ ਕੁਝ ਵੀ ਨਹੀਂ ਲੁਕੋਇਆ। ਅਸੀਂ ਇੱਕ ਚੀਜ਼ ਮੰਗਦੇ ਆ, ਵਾਹਿਗੁਰੂ ਜੀ 4 ਚੀਜ਼ਾਂ ਦਿੰਦੇ ਆ।
ਜੇ ਸਾਡਾ ਕੋਈ ਇੱਕ ਰਸਤਾ ਬੰਦ ਹੁੰਦਾ, ਵਾਹਿਗੁਰੂ ਜੀ ਉਹਦੇ ਬਦਲੇ 10 ਖੋਲ੍ਹ ਦਿੰਦੇ ਆ। ਉਹ ਗੱਲ ਵੱਖਰੀ ਆ, ਅਸੀਂ ਉਹ ਖੁੱਲ੍ਹੇ ਹੋਏ 10 ਦਰਵਾਜ਼ਿਆਂ ਨੂੰ ਨਹੀਂ ਦੇਖਦੇ, ਸਿਰਫ ਇੱਕ ਬੰਦ ਦਰਵਾਜ਼ੇ ਨੂੰ ਦੇਖ ਕੇ ਰੋਂਦੇ ਰਹਿੰਦੇ ਆ। ਪਰ ਵਾਹਿਗੁਰੂ ਜੀ ਨੇ ਸਾਡੇ ਜੀਵਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਮਾਲਕ ਨੇ ਬਹੁਤ ਕੁਝ ਦਿੱਤਾ ਹੈ। ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਆਪਾਂ ਗਿਣਤੀ ਮਿਣਤੀ ਨਹੀਂ ਕਰ ਸਕਦੇ, ਸਿਰਫ ਸ਼ੁਕਰਾਨਾ ਕਰ ਸਕਦੇ ਹਾਂ। ਤਾਂ ਫਿਰ ਉੱਠਦਿਆਂ ਬਹਿੰਦਿਆਂ ਕੰਮਕਾਰ ਕਰਦਿਆਂ ਹੋਇਆਂ ਸ਼ੁਕਰਾਨਾ ਕਰੋ ਤਾਂ ਵਾਹਿਗੁਰੂ ਜੀ ਦੀ ਕਿਰਪਾ ਬਰਕਤ ਹੋਰ ਵਧੇਗੀ। ਭੈਣਾਂ ਬੀਬੀਆਂ ਨੇ ਆਪਣੇ ਕੰਮ ਧੰਦੇ ਕਰਦਿਆਂ ਹੋਇਆਂ ਸ਼ੁਕਰਾਨਾ ਕਰਦੀਆਂ ਰਿਹਾ ਕਰੋ। ਵੀਰ ਨੇ ਭਾਵੇਂ ਤੁਸੀਂ ਦਫ਼ਤਰ 'ਚ ਕੰਮ ਕਰਦੇ ਹੋ, ਭਾਵੇਂ ਤੁਸੀਂ ਆਪਣੇ ਖੇਤਾਂ ਵਿੱਚ ਕੰਮ ਕਰਦੇ ਹੋ, ਜਿੱਥੇ ਵੀ ਤੁਸੀਂ ਕੰਮ ਧੰਦਾ ਕਰਦੇ ਹੋ, ਪਹਿਲਾਂ ਉਹ ਕਿਰਤ ਦੇ ਲਈ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਇਹ ਕਿਰਤ ਕਾਰੋਬਾਰ ਬਖਸ਼ਿਆ। ਫਿਰ ਉਹ ਕੰਮ ਧੰਦੇ ਨੂੰ ਕਰਨਾ ਸ਼ੁਰੂ ਕਰੋ। ਕਦੇ ਵੀ ਇਹ ਨਾ ਕਿਹਾ ਕਰੋ ਕਿ ਸਾਡੇ ਕੰਮ ਧੰਦੇ, ਸਾਡੀਆਂ ਜ਼ਿੰਮੇਵਾਰੀਆਂ ਜ਼ਿਆਦਾ ਨੇ, ਅਸੀਂ ਇਸ ਕਰਕੇ ਨਾਮ ਨਹੀਂ ਜਪ ਪਾਉਂਦੇ। ਇਹ ਕੰਮ ਧੰਦੇ, ਕਾਰੋਬਾਰ, ਜ਼ਿੰਮੇਵਾਰੀਆਂ ਸਭ ਕੁਝ ਮਾਲਕ ਨੇ ਦਿੱਤੀਆਂ ਨੇ। ਉਹ ਮਾਲਕ ਦਾ ਸ਼ੁਕਰਾਨਾ ਕਰਕੇ, ਉਹਨਾਂ ਦਾ ਧੰਨਵਾਦ ਕਰਕੇ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ ਚਾਹੀਦਾ ਹੈ। ਫਿਰ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਸੋ ਸੰਗਤ ਜੀ, ਅੱਜ ਤੋਂ ਹੀ ਤੁਸੀਂ ਅਜਮਾ ਕੇ ਦੇਖ ਲਓ, ਅੱਜ ਤੋਂ ਹੀ ਸੱਚੇ ਮਨੋਂ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਘਰ ਦੇ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ ਦੂਣ ਸਵਾਈਆਂ ਹੋ ਜਾਣਗੀਆਂ। ਤੁਹਾਡੀ ਕੀਤੀ ਹੋਈ ਮਿਹਨਤ ਨੂੰ ਵੀ ਦੁੱਗਣੇ ਰੰਗ ਭਾਗ ਲੱਗਣਗੇ। ਤੁਸੀਂ ਅੰਦਰੋਂ ਖੇੜੇ ਦੇ ਵਿੱਚ ਆ ਜਾਓਗੇ, ਤੁਹਾਡੇ ਅੰਦਰ ਦੀ ਮਰੂ ਮਰੂ ਖਤਮ ਹੋ ਜਾਵੇਗੀ, ਅੰਦਰ ਦੀ ਨਿਰਾਸ਼ਾ ਖਤਮ ਹੋ ਜਾਵੇਗੀ। ਮਾਲਕ ਦੇ ਸ਼ੁਕਰਾਨੇ ਦੇ ਵਿੱਚ ਬਹੁਤ ਤਾਕਤ ਆ। ਇਹ ਵੀ ਮਾਲਕ ਨੂੰ ਯਾਦ ਕਰਨ ਦਾ ਇੱਕ ਢੰਗ ਤਰੀਕਾ ਹੈ ਕਿ ਹਰ ਵੇਲੇ ਉਹਦਾ ਸ਼ੁਕਰਾਨਾ ਕਰਦੇ ਰਹਿਣਾ। ਇਹ ਚਾਰ ਅੱਖਰ ਕਹਿਣੇ ਕੋਈ ਔਖੇ ਨਹੀਂ ਆ, ਬਹੁਤ ਸੌਖੇ ਆ। ਵਾਹਿਗੁਰੂ ਤੇਰਾ ਸ਼ੁਕਰ ਆ, ਵਾਹਿਗੁਰੂ ਤੇਰਾ ਸ਼ੁਕਰ ਹੈ। ਰੋਟੀ ਖਾਣ ਵੇਲੇ ਸ਼ੁਕਰਾਨਾ, ਪਾਣੀ ਪੀਣ ਵੇਲੇ ਸ਼ੁਕਰਾਨਾ, ਕੱਪੜਾ ਖਰੀਦਣ ਵੇਲੇ ਸ਼ੁਕਰਾਨਾ, ਪਹਿਨਣ ਵੇਲੇ ਸ਼ੁਕਰਾਨਾ, ਕਿਤੇ ਵੀ ਆ ਜਾ ਰਹੇ ਹੋ ਆਪਣੀ ਮੰਜ਼ਿਲ ਤੇ ਪਹੁੰਚ ਕੇ ਮਾਲਕ ਦਾ ਸ਼ੁਕਰਾਨਾ ਕਰੋ, ਧੰਨਵਾਦ ਕਰੋ, ਫਿਰ ਵੇਖਿਓ।